ਸਨੋਵਰ ਦੇ ਵਿਆਹ 'ਚ ਪੀਣੀ ਨਹੀਂ। ਅੱਗੋਂ ਦੀ ਘਰ ਦੀ ਕਹਿੰਦੀ ਮੁੜ ਕੇ ਕਹਿੰਦੇ ਹੁੰਦੇ ਲੁੜਕਦਾ ਹੀ ਆਉਣਾ ਹੋਣਾ, ਮਹਾ ਲਿਆਉਣਾ ਪੈਂਦਾ। ਇਹ ਵੀ ਪੱਕਾ ਸ਼ਰਾਬੀ ਆ, ਆਉਂਦਾ ਸੀ ਕਦੇ ਕਦੇ। ਆਪ ਵੀ ਪੀਤੇ ਹੋ? ਕਿਤਨੀ ਕੀ ਪੀਤੇ ਹੋ? ਹੈ ਤੂੰ ਪੀਤੀ ਕਦੇ ਬਿੱਟੂ ਦਾਰੂ?
ਕਿੱਥੇ? ਸਹੁੰ ਪਾਉਣੀ ਇਹੋ ਜਿਹੀ ਚੀਜ਼ ਪਿੱਛੇ?
ਪੀਆ ਕਰ।
ਸਹੁੰ ਤਾਂ ਕਾਹਤੋਂ ਇਹੋ ਜਿਹੀ ਚੀਜ਼ ਪਿੱਛੇ?
ਆ ਵੇਲਾ ਸੌ ਨਹੀਂ ਪਾਉਂਦਾ ਹੁਣ।
ਹੈ ਮੇਰੀ ਸਹੁੰ ਖਾ ਲੈ ਚੱਲ। ਕਾਹਤੋਂ ਓਏ ਸਹੁੰ ਕਾਹਤੋਂ ਇਹੋ ਜਿਹੀ ਚੀਜ਼ ਪਿੱਛੇ ਪਾਉਣੀ ਦਾ ਸਾਦੇ ਦੀ ਕੰਮ ਨਹੀਂ। ਇਹ ਠੇਕੇਦਾਰ ਆ ਸਾਡੇ ਘਰ ਦਾ।
ਛੱਡ ਲੈ ਪਹਿਲਾਂ।
ਇਹ ਸਾਰਿਆਂ ਨਾਲ ਨਿੱਕਾ ਠੇਕੇਦਾਰ ਆ। ਇਹਨੇ ਵਾਰ ਰੌਲਾ ਹੀ ਪਾਉਣਾ ਬਾ, ਕਦੇ ਕੁਰਸੀ ਤੇ ਬਹਿ ਕੇ ਰੌਲਾ ਪਾਈ ਜਾਣਾ, ਕਦੇ ਕਿਤੇ ਬਹਿ ਕੇ ਰੌਲਾ।
ਤੇ ਫਿਰ ਨੀ- ਮੇਰੀ ਨਿਗਾਹ ਤਾਂ ਹੁੰਦੀ ਆ ਨਾ ਸਾਰੇ ਪਾਸੇ ਆ ਕੰਮ ਆਏ ਆ।
ਮੈਂ ਪੂਰਾ ਇੱਕ ਹਫਤਾ ਹੋ ਗਿਆ ਪਿੰਡ 'ਚ ਭੋਗ ਦਾ ਸਿਲਸਿਲਾ ਚੱਲੀ ਜਾਂਦਾ, ਕਦੇ ਕਿਸੇ ਘਰੇ ਰੋਟੀ ਆ, ਕਦੇ ਕਿਸੇ ਘਰੇ।
ਤੇ ਉਹ ਫਿਰ ਫਿਰ ਆਪਦੇ ਘਰਾਂ 'ਚ ਮਰਗ।
ਚੱਲ ਉਹ ਤਾਂ ਚੱਲ ਵੱਖਰੀ ਗੱਲ ਆ, ਠੀਕ ਆ। ਤੇ ਇਹਨੂੰ ਨਾ ਇਹਦਾ ਫਰਸਟ੍ਰੇਸ਼ਨ ਹੁਣ ਉੱਥੇ ਨਿਕਲਣ ਨਹੀਂ ਦੇ ਕੰਮ ਵਾਲੇ ਬੰਦਿਆਂ ਦੇ, ਉਹਨਾਂ ਦੇ ਵੀ ਘਰਾਂ 'ਚ ਚੱਲ ਪੈਂਦੀ ਆ ਉੱਥੇ ਵੀ।
ਕੱਲ ਚੱਲ ਪੈਣਾ ਉਹਨਾਂ ਘਰੇ, ਕੱਲ ਉਹਨਾਂ ਘਰੇ ਚੱਲ ਪੈਣਾ ਇਹਨਾਂ।
ਚੱਲੀ ਆ।
ਲੜ ਲੁੜਨਾ ਭਾਈ।
ਲੜਨ ਦਾ ਤਾਂ ਫਿਰ ਸੋਚਿਆ ਜਾਊ। ਤੂੰ ਕਿਹਦਾ ਸਾਈਕਲ ਚੁੱਕ ਕੇ ਤੁਰ ਪਿਆ ਵਾਂ?
ਮੈਂ ਮੜਾ
ਮਾੜਾ ਜਿਹਾ ਕੀ?
ਮਾੜਾ ਜਿਹਾ ਕੀ?
ਜ਼ਿਆਦਾ ਨਹੀਂ।
ਮਾੜਾ ਜਿਹਾ ਕੀ?
ਮੜਾ ਜਿਹਾ ਹੀ।
ਉਂਗਲ ਜੀ ਬਾਹਰ ਕੱਢ ਕੇ ਅੰਦਰ ਆ ਜਾ।
ਉਰੇ ਆ।
कोई छੱਡਣਾ बंदा ਵੇਖ सबको बुलाएगी। ये हमारी अम्मा जी ना ये ऐसे करती है।
ਇਹ ਠੇਕੇਦਾਰ।
ये जो सुबह खाती है फीम खाती है थोड़ी सी।
ਤੂੰ ਤਾਂ ਖਵਾ ਕੇ ਜਾਣਾ ਵਾ।
आ-
ਇੱਥੋਂ ਹੁਣੇ ਨਾਸਾਂ ਦੇ ਖਾ ਕੇ ਤੇ ਉਧਰ ਨੂੰ ਜਾਏਗਾ।
कोई भी आदमी खाकर मानता थोड़ी, ये भी नहीं मानती।
ਇਹ ਉਦੋਂ ਦਾਰੂ
ਆ ਦੁੱਧ ਲਈ ਕੈਨੀ ਲਈ ਫੜ ਕੇ।
ਰਾਤ ਨੂੰ।
ਕਿਹੜੀ?
ਗੋਪੀ ਕਰ ਦੇਣਾ। ਚਲਾ ਲਿਆ ਫਿਰ।
ਲੈ ਆਪ ਨਹੀਂ ਹਿਲ ਸਕਦੇ ਮੈਡਮ, ਲੈ ਕੇ ਆਓ ਭਾਜੀ।
ਕੈਨੀ ਭਾਰੀ ਆ ਨਾ ਚੱਕ।
ਸਰਦਾਰ ਜੀ ਨਹੀਂ, ਸਰਦਾਰ ਜੀ ਨੇ ਕਿਹਾ ਜੀ ਲੈ ਕੇ ਆਓ। ਕੀ ਫਰਮਾਇਸ਼ ਹੈ ਜੀ ਤੁਹਾਡੀ?
ਮੈਂ ਤੈਨੂੰ ਕਿਹਾ ਘਿਓ ਕਿਸੇ ਨੇ ਲੈਣਾ ਤੇ।
ਸੱਤ ਅੱਠ ਕਿਲੋ?
ਹਾਂ।
ਚਲੋ ਜੀ, ਸੱਤ ਅੱਠ ਕਿਲੋ ਦੇਸੀ ਘਿਓ ਘਰ ਦਾ ਜੁੜਿਆ ਪਿਆ ਜੀ।
ਦਰਸ਼ਨਾ ਮੋਟਰ ਦਾ ਗੇਟ ਵਾਲ ਛੱਡਿਆ ਉਹਨਾਂ ਨੇ, ਛੱਡੇ ਮੋਟਰ ਚਲਾ ਲਈ ਆ, ਗੇਟ ਵਾਲ ਛੱਡਿਆ ਨਹੀਂਗਾ। ਤੇ ਫਿਰ ਪਾਣੀ ਕਿਉਂ ਨਹੀਂ ਆਇਆ?
ਫਿਰ ਕਿਉਂ ਕਹਿੰਦੇ ਪਾਣੀ ਨਹੀਂ ਆਇਆ?
ਪਾਣੀ ਇੱਥੋਂ ਜਾਂਦਾ ਨਹੀਂ ਪਿਆ ਪੂਰਾ ਪੈਪ ਨਹੀਂ।
ਉਹ ਪਾਣੀ ਥੋੜਾ ਛੱਡਿਆ ਨਾ।
ਓਏ ਫੁੱਲਦੀ ਜਾਂਦੀ ਸੱਪ।
ਠੇਕੇਦਾਰ ਸਾਹਿਬ, ਹੋਰ ਕੋਈ ਫਰਮਾਇਸ਼ ਰਹਿ ਗਈ ਹੋਵੇ ਤੁਹਾਡੀ? ਲਓ ਜੀ, ਠੇਕੇਦਾਰ ਸਾਹਿਬ ਨੇ ਆਦਾ ਚੱਕ ਲਈ ਡਰਮੀ। ਵਾਹ, ਦਰਸ਼ਨ ਨੂੰ ਵਿਚਾਰੇ ਨੂੰ ਕੰਮ ਤੋਂ ਢਾਹ ਕੇ ਲੈ ਜਾਂਦੀ ਆ, ਨਾਲ ਇੱਕ ਵਿਹਲਾ ਇਹਨੂੰ ਨਹੀਂ ਲੈ ਜਾਂਦੀ ਨਾਲ। ਇਹ ਚੱਲਿਆ ਵੀ ਸਾਡੇ ਇੱਧਰ ਘਰਾਂ 'ਚ ਮਰਗ ਹੋਈ ਆ ਸ਼ਰੀਕੇ 'ਚ ਹੀ। ਤੇ ਉਹਨਾਂ ਦੇ ਉਹਨਾਂ ਨੇ ਆਪਦੇ ਬਜ਼ੁਰਗ ਨੂੰ ਵੱਡਾ ਕੀਤਾ ਤੇ ਹੁਣ ਤਿੰਨ ਚਾਰ ਦਿਨ ਹੋ ਗਏ ਟੈਂਟ ਉਧਰ ਹੀ ਆ। ਅੱਜ ਤੀਜਾ ਦਿਨ ਆ, ਅੱਜ ਰੋਟੀ ਇਹਨਾਂ ਦੀ ਉਧਰ ਹੀ ਆ। ਇਹ ਅੱਜ ਖਾਣਗੇ ਉਹਨਾਂ ਘਰੋਂ ਹੀ।
ਉਹ ਕਵਰ ਆ ਤੇ ਕੁਰਸੀਆਂ ਦਾ।
ਇਹ ਆ ਉੱਥੇ ਆਪ ਰਹਿੰਦੀ ਹੈ ਨਹੀਂ ਜੀ, ਕਵਰ ਉੱਥੋਂ ਮੰਗਾਈ ਜਾਂਦੀ ਆ।
ਆਹ ਲੈ।
ਕੰਮ ਛੋਟਾ ਜਿਹਾ ਹੀ ਲੱਗਦਾ ਹਨਾ?
ਚਾਰ ਹਜ਼ਾਰ ਦਾ ਮੰਗਾਏ?
ਨਹੀਂ, ਚਾਰ ਹਜ਼ਾਰ ਦੇ।
ਆ ਕਲਰ ਕਿਹੜਾ ਮੰਗਾ ਲਿਆ?
ਕਾਫੀ ਸੀਗਾ ਇਹ ਤਾਂ ਮੈਨੂੰ ਕਲਰ ਚੱਲ ਨਹੀਂ ਸੋਹਣਾ ਕਲਰ ਆ।
ਕਾਫੀ ਆ ਤੇ ਰੱਖਿਆ ਜਾ ਭੱਜ ਕੇ।
ਹੂੰ।
ਚਲ ਆ ਚਲੇ ਗੱਡੀ ਜਾਓ, ਆ ਗਈ ਆ।
ਆ ਗੁਰਵਿੰਦਰ ਲੈ ਗਈ ਅੰਦਰ।
ਇਹਨੇ ਗੂਗਲ ਗੂਗਲ ਪੇ ਇਹਨੇ ਆਪਦੇ ਹਿੱਸੇ ਦੇ ਇਹਨੇ ਕਰਦੇ ਨੇ ਆ ਤਿੰਨਾਂ ਦੇ, ਤੇ ਮੰਨੀ ਦੇ ਵੀ ਇਹਨੇ ਕਰਨੇ, ਮੰਨੀ ਨੇ ਵੀ ਆਈ ਜਾਣਾ ਵਾ, ਤੇ ਮੈਂ ਕਰਨੇ ਕੱਲੇ ਮੰਮੀ ਦੇ।
ਕੀ ਮਤਲਬ ਤੇ ਅਸੀਂ ਤੇਰੀਆਂ ਭੈਣਾਂ ਨਹੀਂ ਆ? ਹਾਂ, ਕਹਾਂ
ਮੇਰੀ ਮੰਮੀ ਆ ਬਸ ਕੱਲੀ।
ਨਹੀਂ ਬਈ, ਇਹ ਕੋਈ ਗੱਲ ਗਲਤ ਆ, ਫਿਰ ਅਸੀਂ
ਅਸੀਂ ਵੀ ਤਾਂ ਨਾਲ ਹੀ ਆ ਤੇਰੇ ਬਰਾਬਰ।
ਤੁਹਾਨੂੰ ਗੱਡੀ 'ਚ ਮੈਂ ਲੱਦ ਕੇ ਲੈ ਜਾਣਾ, ਉਹ ਬਹੁਤ ਵੱਡੀ ਗੱਲ ਆ ਨਾ।
ਘਰੇ ਵੀ ਦਿੰਦੇ ਆ।
ਫਿਰ ਅਸੀਂ ਤੇਲ ਨਹੀਂ ਪਵਾਉਣਾ ਇੱਕ ਰੁਪਏ ਦਾ।
ਨਾ ਪਵਾਈ ਤੇਲ, ਨਾ ਪਵਾਈ, ਠੀਕ ਆ, ਆਪਦਾ ਲੈ ਲਈ ਤੇਲ ਦਾ ਕੋਈ ਮਤਲਬ, ਵਾਧੂ ਟੈਂਕੀ ਫੁੱਲ ਅੱਜ।
ਕੋਈ ਨੀ, ਆਪਾਂ ਪੰਜ ਸੌ ਵਾਲੀ ਜੁੱਤੀ ਲਾ ਲਾਂਗੇ ਬਈ ਜੀ, ਨਾਲ ਵਾਲੀ।
ਪੰਜ ਪੰਜ ਸੌ ਵਾਲੀ ਨੇ ਸਰਨ ਦਿਆ ਵਾ ਤੁਹਾਡਾ।
ਇਹ ਗੱਲ ਗਲਤ ਆ।
ਇੱਕ ਜੂਬੀ ਨੂੰ ਲੈ ਕੇ ਦੇਣੀ ਆ, ਜੂਬੀ ਤਾਂ ਮੇਰਾ ਬੈਰ ਹੀ ਆ। ਜੁੱਤੀ ਵਾਲੀ ਉਹਨਾਂ ਦਾ ਕੰਮ ਨਹੀਂ।
ਹਾਂਜੀ ਭੈਣ ਜੀ, ਦੱਸੋ ਕੀ ਲਾਉਂਗੀਆਂ? ਵਿਹਲੀਆਂ ਬਹਿ ਗਈਆਂ, ਚਾਹ ਚੂਹ ਨਾ ਭਾਲਿਓ, ਸਾਡੇ ਤੋਂ ਫ੍ਰੀ ਚ ਚਾਹ ਨਹੀਂ ਮਿਲਣੀ ਹੈ।
ਵੇਲੀਆਂ ਨਹੀਂ ਬੇਟਾ, ਤੁਸੀਂ ਜੋ ਜਿਹੜੇ ਤੁਹਾਡੇ ਬਜਟ ਦੇ ਅਕੋਰਡਿੰਗ ਤੁਸੀਂ ਜੁੱਤੀ ਦਵਾ ਸਕਦੇ ਸਾਨੂੰ।
ਅਸੀਂ ਨੀ ਦਵਾਉਣੀ ਦਵਾਉਣੀ ਲੈਣੀ, ਤੁਸੀਂ ਆਪ ਹੀ ਆ।
ਨਹੀਂ, ਤੁਸੀਂ ਕਿਹਾ
ਇਹ ਗੱਲ ਥੋੜੀ ਨਾ ਹੋਈ ਤੁਹਾਡੇ ਨਾਲ।
ਹੂੰ
ਅਸੀਂ ਤਾਂ ਬਸ ਕੱਲਾ ਲਿਆਉਣਾ, ਮਾਰਗ ਲੈ ਕੇ ਆਏ ਬਸ ਕੱਲਾ ਨਾਲ ਹੈ।
ਹੂੰ।
ਤੁਹਾਨੂੰ ਰਾਹ ਵਿਖਾਤਾ, ਲੈਣੀ ਜਾਣਾ ਆਪੇ ਹੀ ਆ। ਚਲੋ,
ਕੀ ਲਿਆ ਦੋ?
ਮੈਂ ਕਿਹਾ ਟਿੱਕੀਆਂ ਇੱਥੇ ਲਿਆ ਦੋ, ਖਾ ਲੈਣੇ।
ਤੇ ਟਿੱਕੀਆਂ ਵੀ ਆਪਣੇ ਪੱਲੇ ਭਾਲਦੇ ਦੀਦੀ।
ਤੁਹਾਡੇ ਨਾਲ ਆਏ ਤੇ ਤੁਹਾਡੇ ਨਾਲ ਚੀਜ਼ ਖਾਣੀ ਆ ਹੁਣ ਦੱਸ। ਤੁਹਾਨੂੰ ਕੀ ਲੱਗਦਾ ਮਾੜੇ ਤੜੇ ਬੰਦੇ ਨੂੰ ਦੱਸ? ਐਂ ਸਾਡੇ ਖਰਚੇ ਚੱਲਣੇ ਸੌਖੇ ਨਹੀਂ ਪਏ, ਨਾਲ ਵੀ ਚੱਲਣੇ ਪੈਂਦੇ ਆ।
ਨਹੀਂ ਹਰਮਨ, ਐ ਤਾਂ ਆਪਾਂ ਵੀ ਕਹਿ ਸਕਦੇ ਤੁਹਾਡੇ ਨਾਲ ਅਸੀਂ ਆਏ ਹਾਂ।
ਇਹ ਬਣਾਉਣਾ ਆਪਾਂ
ਅਸੀਂ ਤਾਂ ਲੈ ਕੇ ਆਏ ਤੁਹਾਨੂੰ,
ਸਾਨੂੰ ਤਾਂ ਕਦੀ ਉਧਰੋਂ ਲੈ ਕੇ ਆਏ ਹੋ, ਉਧਰੋਂ
ਲੇਟ ਹੁੰਦੀਆਂ ਚੀਜ਼ਾਂ।
ਤੁਸੀਂ ਸਾਡੇ ਨਾਲ ਨਹੀਂ ਆਈਆਂ, ਲੈ ਕੇ ਆਏ ਅਸੀਂ ਤੁਹਾਨੂੰ, ਤੁਹਾਡੇ ਨਾਲ ਆਏ ਅਸੀਂ, ਤੁਸੀਂ ਖਵਾਉਣਾ ਅੱਜ ਵੇ।
ਲੈ ਕੇ ਆਏ ਹੋ। ਤੁਸੀਂ ਵੀ ਖਵਾ ਹੀ ਸਕਦੇ ਆ। ਅੱਜ ਚੱਪਲਾਂ ਨਹੀਂ ਪਸੰਦ।
ਆਓ ਵੇ, ਆਓ ਵੇ, ਇਹ ਨਹੀਂ ਹਟਦੀ ਹੱਥ ਕਰਾਉਣਾ ਹੈ।
ਆ ਸੋਹਣੀ
ਇਹ ਭਾਲੂ ਕੋ ਉਹਨਾਂ ਕੋਲ ਕੋਈ ਚੀਜ਼
ਕਲਰ ਦਿਖਾ ਦਿਓ ਵੀਰੇ, ਮੈਨੂੰ ਤਾਂ ਆਹ ਸੋਹਣੀ ਲੱਗੀ।
ਸੋਹਣੀ ਆ।
ਹਾਂ, ਨਹੀਂ, ਆ ਰਹਿਣ ਦੋ ਵੀਰੇ, ਕਲਰ ਆਈ ਸਹੀ ਹੈ।
ਓਏ, ਪਹਿਲੇ ਮੋੜ ਤੇ ਐਡਵਾਂਸ ਦੀ ਮੋੜ ਦੀ
ਆ ਦੂਸਰੀ ਚੱਪਲ ਵੀ ਦਿਓ ਵੀਰੇ।
ਦੱਬੀ ਆਉ ਮਿਲੀ ਬਈ। ਆ ਵੇਖੀ, ਆਪਦੀਆਂ ਇਹਨਾਂ ਨੇ ਚੱਪਲਾਂ ਸਿਲੈਕਟ ਕਰਨ ਤੇ ਨਾ ਘੱਟੋ ਘੱਟ ਜ਼ਿਆਦਾ ਨਹੀਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਲਾਉਣਾ ਇਹਨਾਂ ਨੇ, ਠੀਕ ਆ?
ਸੋਹਣੀ ਆ।
ਤੇ ਮੰਮੀ ਦੀਆਂ ਦੋ ਮਿੰਟ ਚ ਸਿਲੈਕਟ ਕਰਕੇ ਤੁਰ ਪੈਣਾ ਇਹਨਾਂ ਨੇ। ਉਧਰ ਵੇਖ ਕਿਉਂ ਆਈ ਇਹ ਰੰਡਿਆਲੇ ਵਾਲੇ ਹੀ ਵੇਖ ਕਿਉਂ ਖਰਾਕ ਵੇਖ ਤੂੰ ਦੱਬ ਕੇ ਭਾਜੀ, ਦੱਬ ਕੇ ਖਰਾਕ।
ਨਹੀਂ ਰਹਿਣ।
ਮੰਮੀ ਲਈ ਘਰੇ ਪਾਉਣ ਨੂੰ ਲੈਣੀ ਨਾ, ਘਰੇ ਪਾਉਣ ਨੂੰ ਲੈਣੀ।
ਨਹੀਂ ਨਹੀਂ,
ਸਭ ਤੋਂ ਵੱਧ ਘਾਟਾ ਪਿਆ ਅੱਜ ਇਹਨੂੰ ਨਾਲ ਆਉਂਦੇ,
ਗੁਰਦੀਪ ਹੁਣੀ ਰਗੜੇ ਗਏ।
ਮੂੰਹ ਤਾਂ ਹੀ ਤਾਂ ਐਡਾ ਵੱਡਾ ਬਣਿਆ ਪਿਆ।
ਮੂੰਹ ਹੀ ਸੁੱਜ ਗਿਆ ਗੁਰਦੀਪ ਦਾ ਤਾਂ।
ਫੇਰ ਚੜਨ ਲੱਗ, ਫੇਰ ਚੜੀ ਜਾਂਦੇ, ਫੇਰ ਚੜੀ ਜਾਂਦੇ
ਇਹ ਵੀ ਵਲੌਗ 'ਚ ਪਤਾ ਲੱਗਣਾ ਘਾਟਾ ਕਾਹਦਾ ਪਿਆ।
ਵਲੌਗ ਪਾਵਾਂਗੇ, ਉਹ ਚ ਤੁਹਾਨੂੰ ਦੱਸਾਂਗੇ ਕਿਸ ਚੀਜ਼ 'ਚ ਵਿਚਾਰੀ ਨੂੰ ਘਾਟਾ ਪੈ ਗਿਆ।
ਨੂੰ, ਫੇਰ ਚੜੀ ਜਾਂਦੇ ਨੂੰ।
ਓ ਮਾਈ ਗਾਡ,
ਵੇਖੀ ਜਾਂਦੀ ਨਾਲ ਦੇ ਆਪਣੀ।
ਪਤਾ ਮੈਨੂੰ ਕਵੇ ਨਾ, ਤੂੰ ਵੀ ਲੈ ਲਾ, ਕੋਈ ਪਸੰਦ ਕਰ ਲਾ, ਤੂੰ ਵੀ ਲੈ ਲਾ, ਜਿਹੜੀ ਮੈਂ ਲਈ ਉਹ ਸਭ ਤੋਂ ਮਹਿੰਗੀ।
ਤੋਬਾ ਤੋਬਾ, ਬਹੁਤ ਧੱਕਾ ਆਇਆ ਭੈਣ ਸਾਡੀ ਅੱਜ ਵੇਖੋ।
ਇੱਕ ਮੈਨੂੰ ਇੰਨਾ ਤੇਜ਼ਾਬ ਅੱਜ ਬਣ ਗਿਆ ਨਾ ਸਿਰ ਮੇਰਾ।
ਪੈਸੇ ਨਾ ਸਾਰਾ ਕੁਝ, ਪੈਸੇ ਵੱਧ ਲੱਗ ਗਏ ਨਾ, ਸਿਰ ਸੂਰ ਸਭ ਦੁਖਣਾ ਅੱਜ ਜੀ।
ਔਰ ਮੇਰਾ ਘੁੰਮੀ ਜਾਂਦਾ ਸਿਰ, ਮੇਰਾ ਜੀ ਕਰਦਾ ਮੈਂ ਇਹਨੂੰ ਸੋ ਘੇਰ ਹੀ ਪਈ ਹੈ।
ਇਹ ਕਹਿੰਦੇ ਮੇਰੇ ਘੇਰ ਚੜੀ ਆ ਤੇ
ਹਾਂ, ਫਿਰ ਮੇਰੀ ਘੇਰ ਠਾਂ ਹੋ ਜੂਗੀ।
ਘੇਰ ਲੈ, ਫਿਰ ਵੇਖ ਕੇ ਚੰਗੀ ਭਲੀ।
ਤੋਬਾ ਤੋਬਾ, ਧੱਕਾ ਬਹੁਤ ਜ਼ਿਆਦਾ ਹੋ ਰਿਹਾ।
ਕੋਈ ਨਹੀਂ ਧੱਕਾ ਹੋਇਆ, ਉਦੋਂ ਇਹੀ ਕਹਿੰਦੀ ਸੀ ਤੁਸੀਂ ਲੈ ਲਓ, ਤੁਸੀਂ ਲੈ ਲਓ, ਕੋਈ ਨਹੀਂ ਮਨਦੀਪ ਤਾਂ ਆ ਕੇ ਲੈ ਲਓ, ਤੁਸੀਂ ਲੈ ਲਓ, ਤੁਸੀਂ ਲੈ ਲਓ।
ਮਨਦੀਪ ਨੇ ਨਹੀਂ ਲਿਆ ਕੁਛ?
ਨਹੀਂ, ਕਹਿੰਦੀ ਉਹ ਆਪੇ ਆ ਕੇ ਵੇਖ ਕੇ ਲੈ ਲਓ।
ਮੈਂ ਕਿਹਾ ਹੁੰਦਾ ਪੈਰ ਆ, ਫਿਰ ਆਪੇ ਉਹ ਵੀ ਜੇ ਪੂਰੀ ਨਾ ਆਈ ਫਿਰ ਕੋਈ ਫਾਇਦਾ।
ਓ ਹੋ ਹੋ, ਬਹੁਤ ਸੈਡ ਅੱਜ, ਬਹੁਤ ਦੁੱਖ ਦੀ ਅਫਸੋਸ ਕਰਨਾ ਹੋ ਭਾਈ ਇੱਧਰ।
ਕੱਲ ਫੋਨ ਆਈ ਜਾਣ ਇਹਨੂੰ, ਕਹਿੰਦਾ ਮਿਹਨਤੀ ਆ ਬਾਈ। ਹਾਏ ਮੇਰੇ ਇੱਕ ਫੋਨ ਆ ਜੇ, ਮੇਰੇ ਨਾਲ ਇੱਕ ਵਾਰੀ ਗੱਲ ਕਰ ਲੈ। ਮੈਂ ਵੀਡੀਓ ਬਣਾ ਲਈ ਸਾਰੀ, ਐ ਰੋਈ ਜਾਵੇ, ਹੈਲੋ ਪ੍ਰਿਆ ਪਲੀਜ਼ ਮੇਰੇ ਸਾਥ ਬਾਤ ਕਰ ਲਓ ਆਪ।
ਪ੍ਰਿਆ ਓਏ, ਸਿਰ ਦੇ ਵਾਲ ਇੱਕ ਨਹੀਂ ਰਹਿਣਾ ਤੇਰਾ, ਮੈਂ ਤੈਨੂੰ ਦੱਸੀ ਜਾਨਾ।
ਰੋਇਆ ਰੋਇਆ ਉਹਦੇ ਕਿ ਸਨੈਪਚੈਟ ਖੋਲ ਕੇ ਫੋਨ ਲਾਈ ਜਾਂਦਾ ਕਰਨ ਨੂੰ।
ਆਏ ਆ ਗਿਆ ਆ ਗਿਆ ਆ ਗਿਆ ਆ ਗਿਆ।
ਸਨੈਪਚੈਟ ਚੱਕਿਆ ਹੀ ਨਹੀਂ ਗਿਆ ਉਹਦਾ, ਹੁਣ ਆਇਆ ਫੋਨ, ਚੱਕਿਆ ਹੀ ਨਹੀਂ ਗਿਆ।
ਉਹੀ ਤਾਂ ਗੱਲ ਹੈ, ਉਹ ਨਹੀਂ ਹਾਲ ਗਿਆ ਖਾਚੇ ਹੋਣ ਵਾਲੀ ਆਪੇ ਗੱਲ ਕਰਨੀ।
ਗੱਚ ਕਰਦਾ ਜਾਣ ਕੇ।
ਕਿਵੇਂ ਕਿਵੇਂ?
ਕਰਦਾ ਮੈਂ ਵੀਡੀਓ ਦਿਖਾਉਣਾ।
ਹੈਲੋ, ਬੋਡੀ ਮਸਾਜ ਵਾਲੇ ਕਿਹੜੇ ਆ? ਕਿੰਨਾ ਹੋ ਗਏ?
ਆ ਆ ਵੇਖੀ ਕੀ ਕਹਿੰਦਾ।
ਤੇਰੀ
ਨਜ਼ਾਰਾ ਆਉਂਦਾ ਨਾ ਹੈਂ, ਨਜ਼ਾਰਾ ਤਾਂ ਬਹੁਤ ਆਉਂਦਾ। ਅੱਜ ਪਹਿਲੀ ਵਾਰੀ ਇਹਨੂੰ ਕਦੇ ਮਿਲ ਗਿਆ ਐਗ ਰੋਲ ਤੇ, ਨਹੀਂ ਤੇ ਭੁੱਖਾ ਹੀ ਮਰਦਾ ਹੁੰਦਾ ਮਗਰਲਾ ਵੀ। ਹੁਣ ਵੇਖ ਕਿਵੇਂ ਮੂੰਹ ਮਾਰਦਾ, ਜਿਵੇਂ ਘੋੜੇ ਨਹੀਂ ਮੌਤ ਜੇ ਊਠ ਮਾਰਦੇ ਹੁੰਦੇ ਮੂੰਹ ਐ ਪਾਣੀ ਪੀਣ ਤੋਂ ਬਾਅਦ ਉਹ ਲੱਗਾ ਹੀ। ਇੱਧਰ ਲਿਆ ਉਹ ਲੈ, ਅਮਨ ਦੇ ਹੀ ਆ, ਮੇਰੇ ਨਹੀਂ ਗੇ।
ਡੈਗ ਨਾ ਪੈਣ ਡੈਗ ਓਏ।
ਅਮਨ ਚਕਾਲਾ ਥੋੜਾ ਜਿਹਾ ਨਾਲ
ਇਹਨੇ ਮੇਰਾ ਕੋਈ ਵੀ ਜੁੱਤੀ ਨਹੀਂ ਆਂਦਾ ਤੇ ਇਹਦੀਆਂ ਕੁੜੀਆਂ ਦੀ ਜੁੱਤੀ ਆ ਸਾਰੀ।
ਨਹੀਂ ਆ, ਚੱਕ ਲੋ ਨਹੀਂ ਭਾਂਡਾ ਕਿੱਥੇ ਫੜੋ ਸਾਰੇ।
ਚੱਲ ਮੀਆਂ ਚੱਕ, ਚਲੋ ਇਹ ਚੱਕੋ, ਅੱਗੇ ਹੋ ਜਾਓ।
ਸਮਾਨ ਹੀ ਸਮਾਨ ਹੈ। इसमें डालिए, इसमें डाल दिए ये है।
ਆ ਜਾ, ਫੋਲੋ ਵੀ ਕਰ ਲਓ।
ਚਲ ਆ ਤੂੰ ਫੜ।
Follow me.
ਦੋਵੇਂ ਨੌਲਜੀ ਲੱਗੇ ਹੋਏ, ਦੋਵੇਂ
ਹਾਏ ਨਹੀਂ ਲੱਗਾ ਸਹੀ।
ਦੋਵੇਂ ਨੌਲਜੀ।
ਆਓ ਵੇ, ਜਾਂਦਾ ਕਿ ਨਹੀਂ ਅੰਦਰ ਨੂੰ?
ਚਿੱਟਾ ਹੀ ਆ ਨਾ।
ਦੱਸ।
ਤੇ ਯੂਰੀਆ ਆਂਦਾ ਵਾ।
ਆਓ ਵੇ, ਕਰ ਗੱਲ ਹੁਣ, ਕਰ ਗੱਲ। ਕਿਤੇ ਹੈਗੀ ਵੇਖ ਕਿਤੇ ਰੁਕਾਵਟ ਹੈਗੀ ਕਿ ਹੈ?
ਬੱਤੀ ਥੋੜਾ ਬੋਈ ਨਹੀਂ ਦੇਣਾ ਇੰਨੇ ਨਾਲ ਬੱਤੀ ਥੋੜਾ ਬੋਈ ਨਹੀਂ।
ਭਰਾਵਾ, ਇੱਕ ਲੀਟਰ ਨਾਲ ਹਜ਼ਾਰ ਕਿਲੋਮੀਟਰ ਚੱਲ ਜਾਂਦਾ ਇਹ, ਅੱਠ ਲੀਟਰ ਪਾਈਦਾ ਦਸ ਹਜ਼ਾਰ ਕਿਲੋਮੀਟਰ ਚੱਲ ਜਾਂਦਾ ਈ। ਅਗਲੀ ਸਰਵਿਸ ਤੇ ਹੀ ਸਿੱਧਾ ਪਾਉਣਾ ਪੈਂਦਾ, ਐਵੇਂ ਨਾ ਕਿਤੇ ਮਾਰੀ ਯੂਰੀਆ ਨੂੰ
ਹੂੰ।
ਸੌ ਰਹਿ ਗਏ।
ਕਿਤੇ ਘੱਟ ਨਾ ਜਾਣ ਲਈ ਤੂੰ, ਠੀਕ ਆ ਨਾ?
ਐ ਲੈਨੇ ਚੱਲ। ਟੱਪ ਪ੍ਰਭ,
ਲਓ ਜੀ ਲਓ,
ਐਵੇਂ ਮੇਰੀ ਬੇਇੱਜ਼ਤੀ ਹੁੰਦੀ ਬਹਿ ਕੇ। ਬਹਿ ਕੇ ਨਹੀਂ ਕਰਨਾ ਮੈਂ, ਬਹਿ ਕੇ ਕੋਈ ਹੋਰ ਕਰੂਗਾ, ਮੈਂ ਖੜ ਕੇ ਕਰਨਾ ਬਹਿ ਕੇ ਤੇ ਮੈਂ ਉਂਝ ਹੀ ਟੱਪ ਦੂੰਗੀ।
ਚੱਲ
ਚੱਲ ਪਰਾਂ।
ਚੱਪਲ ਲੱਗੀ ਪਰ ਆ ਜਾਓ ਬਈ।
ਇਹ ਚੱਲ ਵੇਨੇ ਕਿਹੜਾ ਜ਼ਿਆਦੀਆਂ ਟੱਪਦਾ।
ਵੇਖੋ ਕਿੰਨੇ ਕਰਦੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਆਏ ਓਏ।
ਨਹੀਂ ਆ।
ਐ ਮੇਰਾ ਵੀ ਆਓ।
ਭਰਾਵਾ ਨੌ ਕਰ ਲਿਆ ਕਰੋ, ਤਾਰ ਵੜ ਦੇਣੀ।
ਇਹ ਜਾਨ ਇਹਨਾਂ ਨਾਲ ਹੀ ਵੱਜਦੀ ਆ, ਇਹਨਾਂ ਨਾਲ ਹੀ ਵੱਜਦੀ ਆ।
ਉਹ ਜਾ ਭਰਾਵਾ, ਕੰਮ ਕਰ ਜਾ।
ਸੌ ਲੱਗੇ।
ਜਾਣ ਕੇ ਐ ਕਹਿਣ ਲੱਗ ਪਿਆ, ਤੂੰ ਤਾਂ ਕਦੇ ਤੂੰ ਵੀ ਵਜਾਈ ਨਹੀਂ ਤੂੰ ਸਾਲਾ।
ਆ ਆ ਦੱਸ ਜੇ ਮੈਂ ਜੇ ਮੈਂ ਇੱਕ ਮਿੰਟ, ਜਿਹੜਾ ਵੀ ਸੁਣਦਾ ਪਿਆ, ਜੇ ਇੱਕ ਮਿੰਟ, ਜਿਹੜਾ ਵੀ ਸੁਣਦਾ ਪਿਆ, ਜੇ ਤੇ ਇੱਕ ਵੀ ਸੁਰ ਗਲਤ ਲੱਗਦਾ ਮੈਨੂੰ ਉੱਥੇ ਫੜ ਲਿਓ ਆ ਕੇ। ਆ ਗਈ ਮੇਰੇ ਕੋ ਅੱਗੇ ਨਹੀਂ
ਲੈ ਲੈ ਸ਼- ਓਏ ਜਸਪਾਲ ਵੇਲਾ
ਫੜਨੇ ਜਾਂਦੇ ਆਈ।
ਇੱਕ ਦੇ ਆ ਆ ਵਿਖਾ ਦਾ ਵਿਖਾ।
ਬਗਾ ਬਗਾ
ਓਏ ਇਹਨਾਂ ਨੂੰ ਲੈ ਲਈ ਹੁਣ, ਉਹਨੂੰ ਦੇ ਦਿਓ ਬਾਈ ਮੇਰਾ ਹੁਣ ਕੀ।
ਹੁਣ ਇਹ ਖਜੂਰਾਂ ਤੇ ਉਹ ਪਿਸਤੇ ਖਾਈ ਜਾਂਦਾ ਵਾ
ਖਜੂਰਾ ਖਾਈਏ ਵਾ।
ਹਾਂ,
ਤੇ ਇਹਨੇ ਘਰੇ ਆ ਕੇ ਬਸ ਸੁੱਕੀਆਂ ਰੋਟੀਆਂ ਖਾਣੀਆਂ, ਫਿਰ ਇਹਨੇ ਔਖਾ ਹੋਣਾ ਵਾ।
ਉਹ ਭੱਜਣੇ ਹੀ ਬਾਅਦ ਚ, ਭੱਜਣੇ ਹੀ ਬਾਅਦ ਚ।
ਹੁਣ ਹੁਣ ਮੱਛਰਦਾ ਹੀ ਇਹ, ਹੁਣ ਮੱਛਰਦਾ ਵਾ ਐ।
ਨਾ ਨਾ ਲੈ ਕੇ ਜਾਇਆ ਕਰਾਂ ਮੇਰਾ
ਨਹੀਂ ਨਹੀਂ, ਇਹਨੂੰ ਉੱਥੇ ਜਾ ਕੇ ਵੀ ਉਹੀ ਚੀਜ਼ਾਂ ਖਵਾਇਆ ਕਰਨ ਜਿਹੜੇ ਘਰੇ ਗਿੱਜਿਆ ਵਾ।
ਘਰੇ ਅੰਬਰੇ ਚਾਰ ਨਾਲ, ਅੰਬਰੇ ਚਾਰ ਨਾਲ।
ਸੁੱਕੀਆਂ ਰੋਟੀਆਂ ਖਾਂਦਾ ਵਾ।
ਆ ਲੈ ਤੇਰੇ, ਆ ਤੇਰੇ ਸਾਲਾ ਚਾਚੇ ਦੇ ਮੁੰਡੇ ਵੇਲਾ, ਇਹਨਾਂ ਨੂੰ ਪਤਾ ਰੋਜ਼ ਦਾ।
ਮੱਖਣੀ ਖਾਣਾ ਰੋਜ਼ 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 ਮੱਖਣੀ ਨਾਲ ਰੋਟੀ ਖਾਣਾ, ਘਰੇ ਆਉਂਦੇ ਰੋਜ਼।
ਓ ਬੱਲੇ।
ਆ ਚਾਚੇ ਦਾ ਮੁੰਡਾ ਪ੍ਰਾਹੁਣਾ ਵੇਲਾ ਹੈ, ਪ੍ਰਾਹੁਣਾ ਵੇਲਾ।
ਪ੍ਰਾਹੁਣਾ ਹੀ ਕਹੀ ਜਾਂਦੇ ਚਾਰ ਦਿਨ ਰੋਟੀਆਂ ਖਾਂਦਾ ਕਰਾ
ਸਹੀ ਗੱਲ ਹੈ ਬਈ।
ਬਹੁਤ ਬਹੁਤ ਮੁਬਾਰਕਾਂ ਵੀਰ ਜੀ।
ਤੁਹਾਨੂੰ ਸਾਲਾ ਰੋਜ਼ ਡੱਬਾ ਕੱਢ ਕੱਢ ਖਾਈ ਜਾਂਦਾ ਵੇਖੀ।
ਓਏ ਆਪ ਦਾ ਤੇ ਬੰਦਾ ਤੂੰ ਖਾਲੀ ਜੀ ਆਈ ਤਾਂ ਹੁਣ ਆਪਦਾ ਹੀ ਆ, ਸਿੱਧਾ ਖਾਈ ਲਵਾਂਗੇ।
ਹੂੰ, ਐਂ ਕਰਦਾ ਨਾ, ਜਿਹਨੂੰ ਦਿੰਦੇ ਆ ਉਹਨੂੰ ਜੋ ਇੱਕ ਢੀਲ ਕੱਢ ਲੈਂਦਾ।
ਆਵੇ ਆ ਆ ਆ ਸਾਰੇ ਟੈਟੂ ਬੰਦੇ ਆ ਐ ਆ ਆ ਆ ਆ ਆ ਅਮਰਤਾ ਹੈ।
ਤੇ ਸ਼ਗਨ ਸ਼ਗਨ ਫੜ ਆ ਅਮਰਤ ਪੁੱਛਦੇ ਅੱਜ ਮੈਨੂੰ ਮੈਸੇਜ ਆਈ ਜਾਂਦੇ ਆ ਅਮਰ ਦਾ।
ਕੁੜੀਆਂ ਕਹਿੰਦੀਆਂ ਕੁੜੀ ਆ, ਮੈਂ ਕਿਹਾ ਕੁੜੀ ਵੀ ਅਮਰਤ ਹੁੰਦੀ ਕੋਈ।
ਆ ਫੜ ਯਾਰ।
ਆ ਏ ਆ ਹਾਏ ਓਏ ਹਾਏ ਓਏ, ਦਿਹਾੜੀ ਬਣ ਗਈ ਅੱਜ ਪੰਦਰਾਂ ਸੌ ਦੇ ਆਉਂਦੇ ਹੀ ਪੰਜਾਂ ਮਿੰਟਾਂ 'ਚ ਦਿਹਾੜੀ ਕਿੰਨੀ ਬਣ ਗਈ?
ਬਾਈ ਯਾਰ ਆ ਪੰਦਰਾਂ ਸੌ ਰੁਪਈਆ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ ਯਾਰ, ਵੀਰ ਭਰਾ ਆਉਂਦੇ ਰਹਿਣ,
ਹਾਂ ਹਾਂ, ਤੇ ਸ਼ਗਨ ਲੈ ਕੇ ਜਾਂਦੇ ਰਹਿਣ। ਨਹੀਂ, ਲਵ you ਆ।
ਸਾਰਿਆਂ ਦੇ ਵਿਆਹ ਹੋ ਜਾਣ, ਇਹ ਮੰਗਿਆ ਕਰੋ। ਕੋਈ ਕੁਆਰਾ ਨਾ ਰਹਿ ਜੇ ਓਏ।
ਕੀ ਮੰਗਿਆ ਕਰੋ
ਕੀ ਕਹਿੰਦੇ ਹੁੰਦੇ ਆ, ਕਹਿੰਦੇ ਹੁਣ ਸੱਤਰ ਪਰਸੈਂਟ ਕੁੜੀਆਂ ਰਹਿ ਗਈਆਂ ਤੇ ਸੌ ਪਰਸੈਂਟ ਮੁੰਡੇ ਪਏ ਨੇ, ਤੇ ਤੀਹ ਪਰਸੈਂਟ ਦਾ ਕੀ ਬਣੂਗਾ?
ਆਵੇ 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 ਹਾਂ,
ਤੀਹਾਂ ਜਾਵੇ।
ਹੈ?
ਆਪਾਂ ਸੌ ਤੇ ਆ ਤੇ ਟਰੈਕਟਰ ਅੱਗੇ ਆ ਆਪਣੇ ਤੋਂ।
ਅਜੇ ਹੌਲੀ ਕੀਤਾ ਹੋਇਆ ਬਾਈ ਨੇ।
ਉਹਨੂੰ ਕਹਿੰਦੇ ਭਜਾਈ ਖੜਦਾ, ਕਹਿੰਦੇ ਰੁਕ ਜਾ ਰੁਕ ਜਾ।
ਬੈਠਾ ਬਾਈ ਕਿੱਥੇ ਹੋਇਆ ਵਾ?
ਲੈ ਉਹ ਕਹਿਣ ਦੀ ਲੋੜ ਤੇਰੀ ਭਲੀ ਹੋ ਜੇ।
ਅੱਛਾ, ਅੱਗੇ ਹੋਰ ਕੋਈ ਚਲਾਉਂਦਾ, ਪਿੱਛੇ ਬੰਦਾ ਹੋਰ ਬੈਠਾ।
ਉਹ ਗੁਰੂਆ ਗੱਡੀ ਨੀ ਨੇੜੇ ਲੱਗਣ ਦੇਣ ਦਿਆ ਉਹ।
ਬੜਾ ਭੱਜਦਾ ਨਾ।
ਕਮਾਲ ਆ ਯਾਰ।
ਬਹੁਤ ਸੋਹਣਾ ਲੱਗੀ ਜਾਂਦਾ ਮਾਸਟਰ ਜੀ, ਬਹੁਤ ਘੈਂਟ ਲੱਗਦਾ ਪਿਆ, ਬਹੁਤ ਸੋਹਣਾ ਵਾ।
ਉਹ ਜਾ ਏ ਸਾਲਾ ਕਿਸੇ ਦਾ ਵਿਆਹ ਮੇਰਾ ਚੈੱਕ ਕਰਨ ਦਿਆ ਵਾ ਵੀ ਜੇ ਮੈਂ ਇਨ ਫਿਊਚਰ ਸਵਾਵਾਂ ਤੇ ਕਿਵੇਂ ਦਾ ਲੱਗੂ।
ਇਹਨੇ ਫੀਚਰ ਵੇਖੀ ਐਵੇਂ ਤੇ ਲੱਗੇ ਜਿਵੇਂ ਰੋਣ ਲੱਗਦਾ ਪਿਆ। ਆਏ ਓਏ ਸ਼ਗਨ ਜਿਹੜਾ ਸੰਤਾਲੀ ਸੰਤਾਲੀ ਕਾਰ ਸਾਡੇ ਉਹ ਨਾ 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 ਨਾ
ਡਾਲਰ ਗਲਤ ਨਿਕਲ ਗਿਆ।
ਧੱਕਾ ਨਹੀਂ, ਧੱਕਾ ਨਹੀਂ ਕਰਨਾ।
ਧੱਕਾ ਨਾ ਕਰੋ ਦੱਸ
ਯਾਰ ਤੁਸੀਂ ਵੀਡੀਓ ਬਣਾਉਣ ਲੱਗੇ ਜ਼ਿਆਦੇ ਦੇਣੇ ਪੈਣੇ ਆ, ਉਵੇਂ ਸੌ ਦੇਣਾ ਸੀ।
ਤੇ ਜਮੇ ਨਾ ਨਾ ਤੂੰ ਜ਼ਿਆਦਾ ਦੇਂਗਾ।
ਨਹੀਂ ਯਾਰ ਨਹੀਂ ਨਹੀਂ ਯਾਰ ਨਹੀਂ, ਬਹੁਤ ਮੁਬਾਰਕਾਂ ਤੈਨੂੰ।
ਹਾਂ, ਰੱਬ ਤੇਰੇ ਗੱਡੀਆਂ ਵੱਧ ਵੇਚੇ।
ਤੁਸੀਂ ਸਾਡੇ ਸਾਡੇ ਵਾਲੀ ਪੋਜੀਸ਼ਨ ਤੇ ਆ ਚੱਲੇ ਆ, ਠੀਕ ਹੈ ਜੀ ਬਾਈ।
ਹਾਂ, ਰੱਬ ਤੇਰੇ ਜਿੰਨੀਆਂ ਖੜੀਆਂ ਸਾਰੀਆਂ ਵਿਕਾ ਦੇ ਅੱਜ ਹੀ।
ਹਾਂ,
ਬਹੁਤ ਵਧੀਆ ਵਿਆਹ ਕਰਾ ਲਾ, ਨਜ਼ਾਰਾ, ਟੈਨਸ਼ਨ ਨਹੀਂ, ਰੋਟੀ ਸਵੇਰੇ ਟਿਫਨ ਚ ਆ ਜਾਂਦੀ ਆ, ਨਜ਼ਾਰਾ।
ਮੰਗੇ ਨੂੰ ਗੱਡੀ ਦੇ ਦੇ ਭਰਾਵਾ, ਮੰਗਾ ਰੋਈ ਜਾਂਦਾ। ਮੰਗੇ ਨੂੰ ਗੱਡੀ ਦੇ ਦੇ, ਰੋਈ ਜਾਂਦਾ।
ਮੰਗੇ ਨੂੰ ਰੋਜ਼ ਸਾਦਾ ਯਾਰ ਮੈਂ।
ਉਹ ਸਿਆਜ ਮੰਗਦਾ।
ਇੱਕ ਮਿੰਟ ਮੈਂ ਵੀ ਪਾ ਦਿਆਂ ਫਿਰ।
ਆ ਜਾ ਉਰੇ ਆ, ਆਵੇ ਕਾਕੇ ਨਾਲ ਖੇਡ ਲਾ, ਆਵੇ ਕਾਕੇ ਨਾਲ ਖੇਡ, ਕਾਕੇ ਖੇਡ ਇਹਦੇ ਨਾਲ ਖੇਡ। ਦੱਸ ਕੁੱਤਾ ਨਹੀਂ ਕਹਿਣਾ ਕਾਕਾ ਉਹ।
ਤੈਨੂੰ ਕਿਆ ਕੁੱਤਾ ਵੀ ਥੋੜਾ ਗਿਆ ਵਾ।
ਇੱਕ ਇਹ ਦਸ ਇਹਨੂੰ ਦੇਣਾ, ਇਹਨੂੰ ਦਸ ਤਾਂ ਦੇ।
ਬੰਦੇ ਦੇ ਹਿਸਾਬ ਨਾਲ ਦਸ ਰੁਪਏ
ਉਹਦੇ ਉਹਦੇ ਹਿਸਾਬ ਨਾਲ ਦੇ, ਉਹਦੇ ਹਿਸਾਬ ਨਾਲ ਦੇ,
ਤੂੰ ਤਾਂ ਦਸ ਲੈ,
ਬੰਦੇ ਦੇ ਹਿਸਾਬ ਨਾਲ ਦਸ ਰੁਪਏ ਜ਼ਿਆਦੇ ਆ ਜੇ।
ਤੂੰ ਨਾ ਦਸ ਰੁਪਏ ਲੈ ਸ਼ਗਨ ਸਾਲਿਆ।
ਉਹਦੇ ਉਹਦੇ ਹਿਸਾਬ ਨਾਲ ਦੇ।
ਰਿਸ਼ਤੇਦਾਰੀ ਤਾਂ ਬੜੀ ਛੇਤੀ ਸ਼ਗਨ ਪੜਦਾ, ਪੰਜ ਪੰਜ ਦਾ ਫੜ ਦਸ ਰੁਪਏ ਹੁਣ।
ਇਹ ਸਰਵਾਲੇ ਦੇ
ਹਾਂ, ਪਾ ਜੇ ਚ ਸਰਵਾਲੇ ਨੂੰ।
ਹੁਣ ਇਹਦਾ ਸ਼ਗਨ ਰਹਿ ਗਿਆ।
ਇਹਦਾ ਕਾਰਡ
ਆਪਾਂ ਨੂੰ ਤਾਂ ਗਿਆਰਾਂ ਸੌ ਦੇਣਾ ਇੰਨੇ। ਹੋਵੇ ਆ ਗਿਆ, ਆਵੇ ਆਵੇ ਗਿਆਰਾਂ ਸੌ ਦੇਣਾ, ਆਵੇ ਆਵੇ ਆ ਗਿਆਰਾਂ ਸੌ ਰੁਪਿਆ।
ਤੈਨੂੰ ਦੱਸੂ ਬਾਜੀ।
ਕਹਿੰਦਾ ਬਾਈ ਗੇਮ ਇਹਨੂੰ ਖੇਡਣੀ ਆਉਂਦੀ ਆ, ਨਾਲੇ ਛੱਤੀ ਦੀ ਗੱਡੀ ਭੰਤੀ ਉਹਦੀ ਬਾਈ ਦੀ। ਤੂੰ
ਉਹ ਮੈਨੂੰ ਲੱਗਾ ਉਹ ਨਹੀਂ ਕੋਲ ਮਤਲਬ ਆਨ ਕਰੂਗਾ ਤੇ ਉਹ ਬਾਈ ਨੇ ਆਨ ਕਰਕੇ ਰਿਮੋਟ ਫੜਾ ਤਾ, ਹੁਣ ਖੇਡਣੀ ਨਹੀਂ ਆਉਣ ਡਈ।
ਝੂਠ ਮਾਰਦਾ।
ਹੋਰ ਸਾਲਾ ਕਹਿੰਦਾ ਬਾਈ ਸਾਡੇ ਘਰੇ ਵੀ ਪਈ ਆ ਗੇਮ ਇਹਦੇ ਕੋਲ ਆ ਬਾਈ,
ਪ੍ਰਭਾਵ ਦਾ ਪ੍ਰਭਾਵ ਪਾਇਆ ਸੀ
ਨਹੀਂ ਨਹੀਂ, ਇਹਦਾ ਆ।
ਉਹ ਮਾਰਿਓ ਗੋਭੀ ਵਾਲੀ ਇਹਦੇ ਕੋਲ ਤਾਂ।
ਵੀਰੇ ਨੇ, ਪ੍ਰਭਾਵ ਪਾਇਆ ਸੀਗਾ, ਪ੍ਰਭਾਵ ਬਾਈ ਨੇ ਰਿਮੋਟ ਫੜਾਤਾ, ਫਿੱਕਾ ਪੈ ਗਿਆ।
ਇਹਦੇ ਕੋਲੇ ਉਹ ਹੈ ਉਹ ਜਿਹੜੀ ਉਹ ਲੁੱਬੀਆਂ ਜਿਹੀਆਂ ਨੀ ਪੈਂਦੀਆਂ ਹੁੰਦੀਆਂ।
ਆਹੋ
ਓਏ ਉਹ ਨੀ ਜਿਹੜਾ ਜੰਪ ਜਿਹਾ ਮਾਰਦਾ ਹੁੰਦਾ ਬਾਈ, ਬੈਗ ਆ ਆ
ਬਾਈ ਤੁਸੀਂ ਪ੍ਰਭਾਵ ਬੰਦੇ ਦਾ ਫਿੱਕਾ ਕਰਤਾ, ਰਿਮੋਟ ਫੜਾਤਾ।
ਸਾਲੇ ਰਿਮੋਟ ਫੜਨਾ ਨਹੀਂ ਆਉਂਦਾ ਹੈਗਾ। ਆ ਰਿਮੋਟ ਉਂਗਲਾਂ ਇਹਦੀਆਂ ਬਣੀਆਂ ਜਸਪਾਲ ਦੀਆਂ, ਫੜਾ ਇਹਨੂੰ।
ਹੁਣ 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 ਕੱਚਾ ਹੋ ਜਾਂਦਾ ਬੇਟਾ, ਹੁਣ ਕੱਚਾ।
ਓਏ ਬਾਈ ਉਹਨਾਂ ਦੀ ਤਾਰਾਂ ਲਾ ਕੇ ਦੇ ਕੇ ਜਾਵਾ ਸੋ ਮੋਟਰਾਂ ਤੋਂ ਲਾਈ।
ਲੈ ਤੂੰ ਆਪਦੀ ਗੱਲ ਤੇ ਆ, ਆਪਦੀ ਗੱਲ ਤੇ ਆ। ਹੁਣ ਕੱਚਾ ਹੋ ਜਾਂਦਾ ਬੇਟਾ।
ਮਾਤਾ ਕਹਿੰਦੀ ਕੱਲ ਸਾਡੇ ਚੋਰੀ ਤਾਰਾਂ ਲਾ ਕੇ ਲੈ ਗਏ।
ਮੈਂ ਕਿਹਾ ਦੇ ਦੂਗਾ, ਅਜੇ ਵੇਚੀਆਂ ਨਹੀਂ ਗੀਆਂ।
ਦੇ ਜਾਂਦਾ, ਦੇ ਜਾਂਦਾ, ਦੇ ਜਾਂਦਾ,
ਕੋਈ ਨਾ ਬਰਾੜ ਸਾਹਿਬ ਮਿਲ ਜਾਣਗੇ ਤਾਰਾਂ ਤੁਹਾਡੀ, ਟੈਨਸ਼ਨ ਨਾ ਲੈ।
ਦੇ ਦਾਂਗੇ।
ਤਿੰਨ ਮੋਟਰਾਂ ਲੈ ਗਈਆਂ ਪਰਸੋਂ।
ਘਰੇ ਪਈਆ ਆਪਣੇ, ਦੇ ਦਾਂਗੇ, ਕੋਈ ਚੱਕਰ ਨਹੀਂ।
ਵੇਚੀਆਂ ਤਾਂ ਨਹੀਂ ਅਜੇ।
ਬਾਈ ਤੁਸੀਂ ਅੰਡਰ ਅੰਡਰਗਰਾਉਂਡ ਨਹੀਂ ਕੀਤੀਆਂ ਸੀਗੀਆਂ, ਆਈ ਤਾਂ ਕਰ ਲਈਆਂ ਤੋਂ ਡਰ ਤੋਂ।
ਤਾਰਾਂ ਨਹੀਂ ਨਾ ਸਾਡੇ ਮੋਟਰਾਂ ਖੋਈਆਂ।
ਲਓ ਜੀ, ਪਹੁੰਚੋ ਵਿਆਹ ਤੇ ਹੁਣ।
ਜ਼ਰੂਰ ਪਹੁੰਚਾਂਗੇ ਜਾਣ, ਜ਼ਰੂਰ ਜ਼ਰੂਰ ਜ਼ਰੂਰ।
ਲਾਇਓ ਰੌਣਕਾਂ, ਓਕੇ ਰਿਪੋਰਟ ਕਰਾ ਦੇ ਹੁਣ, ਚੱਕ ਦੋ ਲਾਲਾ ਲਾਲਾ ਕਰਾ ਦੋ।
ਠੰਡੀ ਹੋਣੀ ਫੜੀ ਜਾਣ। ਹਾਂ ਹਾਂ, ਜ਼ਰੂਰ ਜਾਣ।
ਇਹ ਤੇ ਵਿੱਚ ਬਾਥਰੂਮ ਪੁੱਛੀ ਜਾਂਦਾ ਬਾਈ,
ਪੁੱਛੀ ਜਾਂਦੇ ਬਾਥਰੂਮ ਕਿੱਥੇ ਆ।
ਤੂੰ ਪੁੱਛਿਆ ਸੌਂ ਖਾ, ਸੌਂ ਖਾ, ਸੌਂ ਖਾ ਨੇ ਪੁੱਛਿਆ, ਸੌਂ ਖਾ।
ਤੂੰ ਪੁੱਛਿਆ। ਅੱਛਾ ਬਾਈ ਨੇ ਤਾਰਾਂ ਮੋੜ ਦੇ। ਨਹੀਂ ਉਹਦੇ ਸਾਰਿਆਂ ਦਾ ਬਣਦਾ ਚੱਲ ਇਹ ਬਾਈ ਦੀ ਦਿਹਾੜੀ ਪਾਉਣੀ ਨਾ, ਜਿੰਨੇ ਉਹਦੇ ਨੇ ਸਾਰਿਆਂ ਨੇ ਸ਼ਕਲ ਐ ਆ, ਇਹ ਰਿਵਾਜ ਆ।
ਉਹ ਬਾਈ ਦਾ ਫਿਰ ਕੋਟ ਪੈਂਟ
ਮੈਂ ਇਹਨੂੰ ਦਸ ਦਸ ਰੁਪਏ ਦੇਣੀ ਇਹਨਾਂ ਨੂੰ, ਸ਼ਗਨ ਹੀ ਆ।
ਨਹੀਂ ਨਹੀਂ ਐ ਨਹੀਂ, ਹਰਾ ਨੋਟ ਚੱਲਦਾ।
ਪੰਜਾਹ ਵਾਲਾ ਰੱਖ ਲਓ, ਪੰਜਾਹ ਵਾਲਾ। ਹਾਂ,
ਪੰਜਾਹ ਨੀਲਾ ਹੁੰਦਾ ਅੰਨਿਆ, ਕਦੀ ਗਿਆ ਨਹੀਂ ਤੂੰ ਵਿਖਾ
ਹਰਾ ਪੰਜਾਹ ਵਾਲਾ।
ਬਾਈ ਉਹ ਲਾਈਟ ਗ੍ਰੀਨ ਆ, ਲਾਈਟ
ਪਜਾਮਾ ਮੈਂ ਇਹਦੇ ਕੋਲ ਲੱਭੀ
ਚੁੱਪ ਕਰ, ਚੁੱਪ
ਜਿਹੜਾ ਹੋਰ
ਤਾਂ ਦੀ ਪਜਾਮਾ।
ਕਰ। ਮੈਂ ਨਾ ਇਸ ਟਾਈਮ ਇਸ ਟਾਈਮ ਉਹ ਆ, ਮੈਂ ਬਹੁਤ ਸੋਚਣ ਲਿਆ ਕੋਈ ਆਵੇਗਾ।
ਮਾਮੇ ਦੇ ਮੁੰਡੇ ਨੂੰ ਪਛਾਣ
ਉਹ ਤੇਰੇ ਲਾ ਗਿਆ।
ਹੋਰ ਹੀ ਇਹਦੇ ਮਾਮੇ ਦਾ ਮੁੰਡਾ ਹੈ।
ਹਾਂ,
ਮੈਂ ਕਿਹਾ ਹੋਰ ਕੋ ਖੁਸ਼ ਹੋ ਗਿਆ ਨਾਨਕੇ ਆਏ ਮੇਰੇ।
ਹੋਰ ਕੀ ਹੈ?
ਅੰਦਰ ਗਵਾਚ ਗਿਆ।
ਤੂੰ ਬਾਈ ਦੋ ਮਿੰਟ ਉੱਧਰ ਗਿਆ ਤੇ ਕਹਿੰਦਾ ਬਾਈ ਸਵੈਟਰ ਮੇਰੇ ਆ ਜਾਊਗਾ, ਕਹਿੰਦਾ ਸਵੈਟਰ ਮੇਰੇ ਆ ਜੂ ਲਾਣਾ ਮੈਨੂੰ ਕਹਿੰਦਾ।
ਮੈਂ ਬਾਈ ਘਰੇ ਗਵਾਹ ਹੀ ਗਿਆ, ਮੈਂ ਬਾਈ ਬਾਬਾ ਐ ਕਰਾ ਕੇ ਬਾਥਰੂਮ ਲੈ ਕੇ ਪਰਾਂ ਨੂੰ ਨਿਕਲ
ਐਡੇ ਘਰ, ਐਡੇ ਘਰ ਗਏ ਨੀ ਨਾ ਕਦੀ, ਇੱਕ ਕਮਰੇ ਰਹਿਣ ਵਾਲੇ ਹੋ, ਗਵਾਚਣਾ ਤੇ ਹੈਗਾ ਹੀ ਸੀ ਪਹਿਲੇ ਨਹੀਂ। ਸਾਲਾ ਐਡੇ ਘਰ ਚ ਆਇਆ ਵਾ। ਝੋਪੜੀ ਝੋਪੜੀ ਜਾ ਰਹਿਣ ਵਾਲੇ ਹੋ, ਚੰਗੇ ਘਰ ਹੁੰਦੇ ਲੋਕਾਂ ਦੇ, ਸਾਡਾ ਨਹੀਂ ਹੈਗਾ ਤੇ ਕੀ ਕਰੀਏ?
ਸਾਲਾ ਅੰਦਰ ਹੀ ਗਵਾ ਗਿਆ ਬਾਥਰੂਮ 'ਚ ਹੀ।
ਓਏ ਉਹ ਬਾਥਰੂਮ ਬਾਈ ਉਹਨਾਂ ਨੇ ਬਾਹਲਾ ਸਿਸਟਮ ਜਿਵੇਂ ਮੈਨੂੰ ਐਦਾਂ ਲੈ ਕੇ ਐਦਾਂ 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 ਕਰਕੇ ਲੈ ਗਿਆ।
ਗਵਾਚਣਾ ਹੀ ਸੀ। ਮਤਲਬ ਕਹਿਣ ਦਾ ਜਿੱਦਾਂ ਜਿੱਦਾਂ ਪਿਆ ਬਾਥਰੂਮ ਤੁਹਾਡਾ ਸਾਰਾ ਘਰ ਮੰਨ ਲਿਆ ਹੁੰਦਾ ਤੂੰ ਤਾਂ ਹੀ ਗਵਾਚਾ ਏ, ਤਾਂ ਹੀ ਗਵਾਚਾ ਏ, ਤਾਂ ਹੀ ਗਵਾਚਾ।
ਤੇ ਤੂੰ ਤੇ ਬੈੱਡ ਲਾ ਸਕਦਾ ਵੈਸੇ, ਤੂੰ ਤੇ ਬੈੱਡ ਲਾ ਲਾ ਜਿੱਦਾਂ ਕੋਈ।
ਗਵਾਚਾ ਕਿਉਂ ਸੀ? ਘਰ ਨਹੀਂ ਵੇਖਿਆ ਕਦੀ?
ਓਏ ਮੈਂ ਮੈਂ ਬਈ ਹੁਣ ਪਹਿਲੀ ਵਾਰ ਆਇਆ ਵੀ ਤੁਹਾਡੇ ਘਰੇ।
ਤੂੰ ਵੀ ਫੋਨ ਚਲਾਉਣਾ ਜਸਪਾਲ ਵਾਂਗੂ ਹੋਣਾ।
ਲੱਗ ਜਾ।
ਚਲੋ ਖਾ।
ਜੱਟਾਂ ਨੂੰ ਅੱਜ ਖੁਸ਼ਖਬਰੀ ਦੱਸੀ, ਕੀ ਗੱਲ ਹੋਈ ਸਵੇਰੇ?
ਮੱਝ ਹੋਈ ਆਪਣੀ ਕੱਟੀ।
ਕੀ ਦਿੱਤਾ ਜੀ? ਓ ਜਾਂਦੇ ਈ, ਅੱਜ ਦਾ ਮੁਬਾਰਕਾਂ ਹੋ ਗਈਆਂ ਮੱਝਾਂ ਕੋਲੋਂ ਕੱਟੀਆਂ ਤੇ ਨਹੀਂ ਆਉਣਾ। ਇਹ ਆਪਣੀ ਤੇਈ ਮਾਡਲ ਸਕਾਰਪੀਓ, ਫਸਟ ਓਨਰ ਤੇ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਤੇ ਕੋਈ ਵੀ ਐਕਸੀਡੈਂਟ ਨਹੀਂ, ਟੋਟਲ ਓਰੀਜਨਲ ਆ। ਇਹ ਆਪਾਂ ਭਾਜੀ ਸੇਲ ਕਰ ਦੇਣੀ ਜਾਂ ਕਿਸੇ ਗੱਡੀ ਨਾਲ ਵਟਾ ਲੈਣੀ ਆ ਆਪਾਂ, ਮਤਲਬ ਵਟਾ ਲੈਣੀ ਮਤਲਬ ਪਿੱਕੇ ਨਾਲ ਵਟਾ ਲਾਂਗੇ ਟੋਇਟਾ ਦੇ ਨਾਲ, ਤੇ ਜੋ ਆਪਣਾ ਖਰਚਾ ਵਿੱਚ ਪੈਂਦਾ ਉਹ ਕਰ ਲਾਂਗੇ। ਕੋਈ ਡੀਲਰ ਹੋਇਆ ਉਹ ਮੈਸੇਜ ਕਰ ਲਈ, ਨਹੀਂ ਤਾਂ ਕਿਸੇ ਵੀਰ ਨੇ ਲੈਣੀ ਹੋਈ ਜੋ ਮਾਰਕੀਟ 'ਚ ਰੇਟ ਹੋਇਆ ਉਹ ਦੇ ਦਿਓ ਜੀ। ਆਹ ਸਕਾਰਪੀਓ ਆਪਣੀ, ਇਹਦਾ ਨੰਬਰ ਅਸੀਂ ਲਾ ਲਾਂਗੇ ਜੀ, ਨੰਬਰ ਤੁਹਾਨੂੰ ਦੂਜਾ ਦੇ ਦਾਂਗੇ ਜੀ। ਠੀਕ ਹੈ, ਵਾਲ ਪੱਟੀ ਦਾ ਕੰਮ ਕੰਪਲੀਟ ਹੋ ਜਾਏਗਾ ਜਲਦੀ। ਉਹ ਵਾਲ ਪੱਟੀ ਗਈ ਯਾਰ, ਉਹ ਡਾਊਨ ਸੀਲਿੰਗ ਆ ਪੀਓਪੀ ਦੇ ਵਿੱਚ ਆਪਣੇ ਕੰਮ ਇਹ ਕਰਨ ਦਿਆ ਬੈਸਟ ਆਫ ਬੈਸਟ। ਮੈਂ ਕਿਹਾ ਜਿਹੜੀਆਂ ਇਹਨੇ ਆਹ ਵੇਖੋ, ਆਹ ਸਾਰੀਆਂ ਹੀ ਇਹਨੇ ਬਣਾਤੀਆਂ। ਉੱਤੇ ਆਹ ਮੋਟਾ ਮੇਰੇ ਕੱਪੜੇ ਪਾਈ ਫਿਰਦਾ, ਅੱਜ ਮੇਰੀ ਸ਼ਰਟ ਪਾਈ ਹੋਈ ਆ।
ਓਏ ਆਹੋ, ਐਕਸਪੋ ਖੁੱਲੀਆਂ ਹੀ ਬਹੁਤ ਐਕਸਲ ਸਾਈਜ਼।
ਭਾਜੀ ਤੁਸੀਂ ਪਤਲੇ ਹੋ ਗਏ ਪਤਾ ਮੈਨੂੰ। ਹਾਂ ਵੀ ਕੈਸੇ ਹੋ?
ਠੀਕ ਹੈ, ਠੀਕ ਹੈ।
ਆਹ ਬੰਦੇ ਨੇ ਕੋਠੀ ਬਣਾਉਣ 'ਚ ਪੂਰਾ ਯੋਗਦਾਨ ਦਿੱਤਾ ਹੈ ਸਾਡੇ ਬਟੂਵਾਲ ਤੋਂ ਆਏ। ਬਣ ਫਰਮਾ ਬਣਾ ਦੇ ਯਾਰ ਸਾਡਾ, ਬਣਾ ਦੇ।
ਬਣਾ ਦੇਣਾ।
ਨੰਬਰ ਬਤਾਓ ਆਪਣਾ।
Eight double zero two six zero seven zero six zero.
ਬਤਾਈਏ। ਮੈਂ ਲਿਖ ਹੀ ਦਊਂਗਾ। ਆ ਜਾ ਤੇਰਾ ਕੰਮ ਵਿਖਾਈਏ ਉੱਤੇ ਆ ਜਾ। ਚਲੋ ਵੀ ਫਰਮੇ ਬਹੁਤ ਇਹਨੂੰ ਵਧੀਆ ਬਣਾਉਣੇ ਆਉਂਦੇ ਜੀ। ਹਾਂ ਹਾਂ ਬਣਾ ਕੇ ਦਊ। ਕਾਹਦਾ ਬਣਾਉਣਾ ਫਰਮਾ? ਯਾਰ ਜਮਾ ਹੀ ਸਿਰਦਰਦੀ ਹੈ ਨਹੀਂ ਯਾਰ। ਆ ਚੈੱਕ ਕਰ, ਆ ਨਾ ਸਾਰੇ ਕਾਰਨਰ ਸਕੂਲ ਐ ਸਫਾਈ ਕਰਕੇ ਐ ਬਣਾ ਦਿੰਦਾ ਪੂਰੇ। ਮੋਲਡਿੰਗਾਂ ਥੱਲੇ ਇਹਨੇ ਸਾਰੀਆਂ ਬਣਾਈਆਂ। ਨੰਬਰ ਇਹਦਾ ਮੈਂ ਸ਼ੇਅਰ ਕਰਦਾ, ਰੱਖ ਲਿਓ।
ਭੈੜੀ ਗਈ ਇੰਟਰਨੈਟ ਤੇ ਤੇ
ਆਉ ਜਾਂਦਾ ਜੀ ਪਿਆਜੀ ਰੰਗੀ ਆ, ਪਿਆਜ ਰੰਗੀ। ਅੱਜ ਫੋਰਚੂਨਰ ਦੀ ਚਾਬੀ ਫੜ ਕੇ ਬਹੂ।
ਓਏ ਜਿਵੇਂ ਪਿਆਜ਼ ਦੇ ਵਿੱਚ ਨਹੀਂ ਲੈਣਾ ਪਈਆਂ ਹੁੰਦੀਆਂ ਜਦੋਂ ਚੀਰੀ ਦਾ ਨੋਵੇਂ ਪਈਆਂ ਹੀ ਪੱਗ 'ਚ ਚੀਰ ਵੇ।
ਆਏ ਓਏ, इधर देखिए हरी किशोर जी आनंद मान रहे हैं, कहते एसी की यहाँ तो लोड़ ही नहीं है ना। बहुत अच्छा, इनका भी बहुत योगदान है, इनकी भी वीडियो डालेंगे, इनका नंबर डालेंगे। पत्थर सारा इन्होंने ही काम किया है, राज हरी किशोर जी ने। इनका नाम हरी किशोर भी है, राजू भी है, और क्या है, दो ही नहीं है। राजू ज़्यादा बोलते हैं ना, पर सही नाम तो हरी किशोर है। कितने साल से हो पंजाब में? छत्तीस साल से। अब वोट बन गया होगा इधर, धर्मकोट का वोट है। और ਜਾਂਦਾ ਹੀ ਜਵਾਕ ਸਾਰੀ ਫੈਮਿਲੀ ਇੱਧਰ ਆ, ਉਧਰ ਜਾਣਾ ਹੋਣਾ ਆਪਦੇ ਪਿੰਡ। ਸਾਰਾ ਦਿਨ ਇਹ ਬੰਦਾ ਫੋਨ ਤੇ, ਪਤਾ ਹੀ ਨਹੀਂ ਕੀ ਗੱਲ ਆਈ ਜਾਂਦੀ ਇਹਨੂੰ, ਕੀ ਕਰੀ ਜਾਂਦਾ। ਉਹ ਨਾ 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 ਨਾ, ਤੂੰ ਸਹੁੰ ਖਾ ਜਾ, ਮੁੰਡਿਆਂ ਨਾਲ ਹੀ ਗੱਲਾਂ ਕਰਦਾ ਤੂੰ, ਸਹੁੰ ਖਾਇਆ ਮੁੰਡਿਆਂ ਨਾਲ। ਮੈਨੂੰ ਫੋਨ ਫੜਾ ਦੇ, ਮੈਂ ਹਿਸਟਰੀ ਕੱਢ ਦੇਣਾ। ਫੜਾ ਫੋਨ ਮੈਨੂੰ, ਖੋਲ ਲੋਗ।
ਉਹ ਵਿੱਕੀ ਬੋਲੀ, ਵਿੱਕੀ ਬੋਲੀ ਓਏ।
ਵਿੱਕੀ ਵਿੱਕੀ ਨਾ ਕਰ, ਇੱਧਰ ਛੱਡ, ਮੈਂ ਵਿਖਾਵਾਂ। ਮੈਨੂੰ ਫੋਨ ਫੜਾ, ਫੋਨ ਫੜਾ ਮੈਨੂੰ।
ਆ ਵਿੱਕੀ ਬੋਲੀ, ਹੈਲੋ ਬੋਲੀ। ਲੈ
ਮੈंने ਕਹਾ ਅਰੇ ਫੜਾ ਫੜਾ ਦੋ ਮਿੰਟ, ਇੱਧਰ ਦੇਖੀ, ਇੱਧਰ ਦੇਖੀ।
ਓਹੋ, ਫੋਨ ਕਾਹਤੋਂ ਕੱਟਤਾ?
ਇਹ ਇੱਕ ਮਿੰਟ ਰੁਕ ਤਾਂ ਸਹੀ। ਆ ਵੇ।
ਆ ਇਹ ਦਿਹਾੜੀ ਤੇ ਆ, ਇਹ ਠੇਕੇ ਤੇ ਆ।
ਇਹ ਬਈ ਅਸੀਂ ਦਿਹਾੜੀ ਤੇ ਠੇਕੇ ਤੇ ਰਾਤ ਨੂੰ ਹੁੰਦਾ ਵਾ।
ਇਹ ਸਾਰਾ ਦਿਨ ਹੀ ਠੇਕੇ ਤੇ ਜਾ ਸਕਦਾ, ਪਰ ਨਹੀਂ ਸ਼ਾਮ ਨੂੰ ਹੀ ਜਾਂਦਾ।
ਇਹਦਾ ਰਾਤ ਨੂੰ ਹੁੰਦਾ ਵਾ।
ਆਪਾਂ ਵੀ ਜਾਨੀ ਜੀ।
ਨਹੀਂ ਤਾਂ ਇਹ ਨਾ ਬਈ ਨਹੀਂ।
ਨੇਕ ਬੰਦਾ ਆ।
ਆਪਾਂ ਹੈਗੇ ਵੀਰੇ ਤਿੰਨ ਮੂਡ ਵਾਲੇ।
ਆਓ ਜਾਂਦਾ ਹੀ, ਉਹ ਜਾਂਦਾ। ਚੱਲ ਚੱਲ ਵੀਰ, ਆ ਵੀ ਇਹਨਾਂ ਨੇ ਬਹੁਤ ਨਾਈਸ ਵਾਲਾ ਬਣਾਤਾ, ਉਹ ਵੀ ਬਣਾਤਾ।
ਐ ਵੀ ਐ ਵੀ ਮੇਰੀ ਤਾਰੀਫ ਕਰੋ ਵੀ ਮੁੰਡਾ ਕੰਮ ਕਰੀ ਜਾਂਦਾ ਬਹੁਤ।
ਇਹ ਇਹਨੇ ਨਹੀਂ ਬਣਾਇਆ, ਇਹ ਤਾਂ ਬਸ ਹੁਣ ਐਂਡ ਵਾਲੇ ਕੰਮ ਕਰਨ ਦਿਆ। ਫਿਨਿਸ਼ਿੰਗ ਪਹਿਲਾਂ ਇਹਨਾਂ ਨੇ ਕੀਤਾ ਬਾਈ, ਜੋ ਹੱਕ ਉਹਨਾਂ ਦਾ।
ਫਿਨਿਸ਼ਿੰਗ ਫਿਨਿਸ਼ਿੰਗ ਐਂਡ ਤੇ ਤੁਸੀਂ ਕਿਹਾ ਮੈਂ ਹੀ ਕਰਨੀ।
ਆ ਇਹਨੇ ਬਣਾਈ ਡੋ, ਆਹ ਡੋਰ ਸਾਰੀ ਇਹਨੇ ਬਣਾਈ। ਆਹ ਚੈੱਕ ਕਰੋ, ਸਾਰੀ ਸਾਗਵਾਨ ਚ ਇਹਨੇ ਤਿਆਰ ਕੀਤੀ, ਸਾਰੀ A to Z ਸਾਗਵਾਨ ਇਹਨੇ। ਉਹ ਵੀ ਸਾਹਮਣੇ ਵੇਖੋ ਜੀ, ਤੇ ਉਹ ਵੀ ਵੇਖੋ ਜੀ, ਉਹ ਸਾਰੀਆਂ ਇਹਨੇ ਬਣਾਈਆਂ ਇਹਨੇ। ਠੀਕ ਆ ਜੀ।
ਉਹਦਾ ਇਹਨੂੰ ਦੇ ਦਿਓ ਮੈਡਲ ਦੇ ਦਿਓ, ਬਣਾ ਬੰਦਿਆ ਉਹ ਆਰਡਰ ਕੀਤਾ ਹੋਊਗਾ ਉਹ।
ਹਾਂ
ਟੇਬਲ ਵੀ ਮੈਂ ਬਣਾਇਆ ਬਈ ਰੌਣ।
ਹਾਂ ਹਾਂ, ਉਹ ਸਾਹਮਣੇ ਰੌਂਡ ਇਹਨੇ ਕੀਤਾ, ਇਹ- ਇਹਨੂੰ ਮੈਡਲ ਦਿੱਤਾ ਜਾਣਾ ਜੀ ਬਾਈ। ਕਾਕੇ ਲੈ ਤੂੰ ਵੀ ਕੁਛ ਲਈਏ, ਕੁਛ ਆਪਾਂ ਵੀ।
ਚੱਲ ਬਾਹਰ ਹੋ।
ਚਲੋ ਬਾਹਰ ਫਿਰ।
ਚਲੋ ਬਾਹਰ ਵੇਖ ਕੇ ਕਰਨੇ।
ਰਾਹ ਸਾਹਮਣੇ ਦੋ ਬੂਹੇ ਇਹਨਾਂ ਦੇ।
ਉਹ ਖਾ ਗਏ ਜੀ ਆਪਾਂ।
ਚਲੋ ਵੀ।
ਹੈ ਇਹਨਾਂ ਨੇ ਹਲੇ ਟਾਈਮ ਲਾ ਦੇਣਾ ਵਾ।
ਪੁਲ ਉਹ ਆ ਡੂੰਘਾ ਜਿਹਾ
ਜਿੱਥੇ ਬੱਸਾਂ ਡੁੱਬਦੀਆਂ,
ਜਿੱਥੇ ਡੁੱਬ ਜਾਂਦੀਆਂ ਬੱਸਾਂ ਨੂੰ ਅੱਗੇ ਦਾ। ਕੌਣ ਕੌਣ ਇਹ ਪੁਲ ਦੇ ਨਾਲ ਵੱਖ ਪਾ ਆ
ਜਿੱਥੇ ਮੀਂਹ ਆਏ ਲੋਕੀ ਡੁੱਬ ਜਾਂਦੇ।
ਲੋਕੀ ਡੁੱਬ ਜਾਂਦੇ।
ਜਾਂਦੇ ਹੀ।
ਉਹ ਰੰਗ ਖੇਡ ਗਏ ਸੀ, ਵੇਖੀ ਕਿਹੜੀ ਵੇਲੀ ਹੋਲੀ ਤੋਂ ਪਹਿਲਾਂ ਹੀ ਚੱਲ ਪਿਆ ਕੰਮ ਗਏ।
ਆ ਗਈ ਲੈ, ਆ ਜਾਂਦਾ ਹੀ ਮੋਟਾ। ਲੈ ਜਾ ਇਹਨੂੰ ਵੀ ਅੰਦਰ ਹੀ। ਆਉ ਜਾਂਦੀ ਆ। ਚੱਲ ਚੱਲ ਅੰਦਰ।